ਨਹਿਰ ਸੁੱਕੀ ਆ, ਪਾੜੀ ਆ, ਕੋਈ ਮੇਰੇ ਜੀਣ ਦਾ ਕੋਈ ਫਾਇਦਾ ਨਹੀਂ, ਮੈਂ ਨਹੀਂ ਰਹਿਣਾ ਹੁਣ।
ਵੇਖਾਂ ਸਹੀ।
ਮੈਂ
ਕੁੜੀ ਇੱਥੇ ਕੀ ਖਲੋਤੀ ਕਰਨ ਡਈ? ਨੀ ਕੁੜੀਏ, ਕੀ ਕਰਨ ਲੱਗੀ ਆ?
ਛੱਡ ਦੋ। ਜੇ ਤੁਸੀਂ ਇੰਨਾ ਪੁੱਛਣ ਡਏ ਹੋ ਤੇ ਮੈਂ ਤੁਹਾਨੂੰ ਦੱਸ ਦਿੰਨੀ, ਮੈਂ ਨਾ LLB ਕੀਤੀ ਸੀ ਤੇ ਮੈਂ ਕਾਫੀ ਸਟੱਡੀ ਕੀਤੀ ਹੋਈ ਆ ਤੇ ਮੇਰਾ ਨਾ ਰਿਸ਼ਤਾ ਹੋ ਗਿਆ ਸੀ ਤੇ ਘਰੇ ਨਾ ਚੂੜੀਆਂ ਦਾ ਫੰਕਸ਼ਨ ਰੱਖਿਆ ਸੀ, ਵਿਆਹ ਦੀ ਤਿਆਰੀ ਕਰਨ ਡਏ ਸੀ ਸਾਰੇ ਤੇ ਪਤਾ ਨਹੀਂ ਕੀ ਗੱਲ ਹੋਈ, ਵਿਚੋਲੇ ਦਾ ਫੋਨ ਆਇਆ ਕਿ ਰਿਸ਼ਤਾ ਉਹਨਾਂ ਨੇ ਮਨਾ ਕਰਤਾ। ਬਸ ਜਦੋਂ ਤੋਂ ਮੈਂ ਸੁਣਿਆ, ਮੈਨੂੰ ਇਹੀ ਹੈ ਕਿ ਮੈਂ ਮਰ ਜਾਣਾ, ਮੇਰੀ ਬੜੀ ਬੇਇੱਜ਼ਤੀ ਹੋ ਗਈ ਆ, ਇੰਨੀ ਮੈਂ ਪੜ੍ਹੀ ਲਿਖੀ ਆ ਤੇ ਮੇਰੇ ਨਾਲ ਇਹ ਕੰਮ ਹੋ ਗਿਆ। ਮੰਮੀ ਡੈਡੀ ਉਹਨਾਂ ਨੇ ਇੰਨੇ ਪੈਸੇ ਲਾ ਕੇ।
ਨੀ ਮਰਨ ਕਿਹੜੀ ਗੱਲੋਂ ਲੱਗੀ ਸੀ? ਅੱਕ ਕਿਹੜੀ ਗੱਲੋਂ ਗਈ ਆ? ਬਚਾਉਣਾ ਤੇ ਮੇਰਾ ਫਰਜ਼ ਸੀ, ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਮੈਂ ਉਹਨੂੰ ਵੀ ਬਚਾਉਣਾ ਸੀ। ਪਰ ਮੈਨੂੰ ਗੱਲ ਦੱਸ ਨਾ ਪੂਰੀ, ਮਰਨ ਕਿਹੜੀ ਗੱਲੋਂ ਲੱਗੀ ਆ? ਕੀ ਗੱਲ ਹੋਈ ਇਹੋ ਜਿਹੀ? ਇਹੋ ਜਿਹਾ ਕਿਹੜਾ ਕੰਮ ਹੋ ਗਿਆ ਜ਼ਿੰਦਗੀ ਵਿੱਚ ਜਿਹੜਾ ਤੂੰ ਮਰਨ ਵਾਸਤੇ ਆ ਗਈ ਨਹਿਰ ਨੂੰ? ਚੱਲ ਮਾਰ ਆਵਾਜ਼ ਆਪਣੇ ਘਰਦਿਆਂ ਨੂੰ, ਗੱਲ ਕਰਾਂ ਮੈਂ ਇਹਨਾਂ ਨਾਲ ਯਾਰ। ਚਲ ਆ।
ਤੁਸੀਂ ਕੀ ਗੱਲ ਕਰਨੀ ਹੈ?
ਆ, ਤੈਨੂੰ ਦੱਸਾਂ ਕੀ ਗੱਲ ਕਰਨੀ।
ਬਾਹਰ ਹਾਰਨ ਜਿਹਾ ਵੱਜਾ ਵਾ। ਹਾਏ ਹਾਏ, ਵੇਖਾਂ ਜਾ ਕੇ, ਮੇਰੀ ਰਮਨ ਤੇ ਨਹੀਂ ਕਿਤੇ ਆ ਗਈ।
ਚੱਲ ਆ, ਤੇਰੇ ਘਰਦਿਆਂ ਨਾਲ ਜਰਾ ਕਰਾਂ ਨਾਲੇ ਗੱਲ। ਆ ਚੰਗਾ ਕੰਮ ਥੋੜੀ ਆ।
ਹਾਏ ਹਾਏ, ਰਮਨ, ਰਮਨ, ਮੇਰੀ ਧੀ ਕਿੱਥੇ ਚਲ ਗਈ ਸੀਗੀ? ਤੈਨੂੰ ਨਹੀਂ ਪਤਾ, ਤੇਰੀ ਮਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਪੁੱਤ। ਕਿੱਥੇ ਗਈ ਸੀ ਤੂੰ? ਪੁੱਤ, ਤੂੰ ਕੌਣ ਵਾ?
ਮੈਂ ਤੇ ਕੁੜੀ ਤੁਹਾਡੀ ਨਹਿਰ 'ਚ ਛਾਲ ਮਾਰਨ ਗਈ ਸੀ।
ਹਾਏ ਮੈਂ ਮਰ ਜਾਂ। ਨੀ ਤੂੰ ਨਹਿਰ 'ਚ ਛਾਲ ਮਾਰਨ ਲੱਗੀ ਸੀ? ਨੀ ਕੀ ਪਾਪ ਹੋ ਗਏ ਸੀ ਮੇਰੇ ਕੋਲ? ਹੈਂ, ਕਿਹੜੀ ਸਜ਼ਾ ਦੇਣ ਲੱਗੀ ਸੀ ਸਾਨੂੰ? ਦੱਸ, ਕਿਹੜੀ ਕਮੀ ਰਹਿ ਗਈ ਸੀ ਸਾਡੇ ਲਾਡ ਪਿਆਰ ਵਿੱਚ? ਪਿਓ ਤੇਰਾ ਵਿਚਾਰਾ ਰੁਲਦਾ ਫਿਰਨ ਡਿਆ ਸੜਕਾਂ ਤੇ, ਤੈਨੂੰ ਲੱਭਦਾ ਫਿਰਨ ਡਿਆ। ਜੇ ਨਾ ਆਵੇ ਪੁੱਤ, ਤੇਰਾ ਭਲਾ ਹੋਵੇ, ਸਾਡੀ ਧੀ ਨੂੰ ਲੈ ਆਂਦਾ ਤੂੰ। ਜੇ ਉਹ ਨਾ ਆਵੇ ਤੇ ਤੂੰ ਤੇ ਮਰ ਜਾਣਾ ਸੀ ਨਾ।
ਮੈਂ ਤੇ ਪੂਰੇ ਟਾਈਮ ਤੇ ਪਹੁੰਚਿਆ, ਜੇ ਨਾ ਪਹੁੰਚਦਾ ਤੇ ਇਹਨੇ ਛਾਲ ਮਾਰ ਦੇਣੀ।
ਹਾਏ ਨੀ ਮੇਰੀ ਕਿਸਮਤ ਏ, ਤੇਰੀ ਨਿੱਕੀ ਭੈਣ ਆ, ਹੈਂ, ਤੇਰਾ ਪਿਓ ਆ, ਤੇਰੀ ਮਾਂ ਵਾ, ਤੂੰ ਸਾਡੇ ਬਾਰੇ ਕੁਛ ਨਹੀਂ ਸੋਚਿਆ। ਨੀ ਤੇਰਾ ਭਰਾ ਕੀ ਸੋਚੂਗਾ ਜਿਹੜਾ ਇੰਨਾ ਕਰਦਾ ਤੁਹਾਡੇ ਨਾਲ। ਹਾਏ ਰੱਬਾ, ਕੀ ਹੋਣ ਲੱਗਾ ਈ? ਪੁੱਤ, ਤੂੰ ਤੇ ਰੱਬ ਹੀ ਬਣ ਕੇ ਆ ਗਿਆ, ਮੇਰੀ ਧੀ ਨੂੰ ਬਚਾ ਲਿਆਇਆ ਵਾ। ਅਸੀਂ ਕਿੱਦਾਂ ਤੇਰਾ ਦਿਲੋਂ ਧੰਨਵਾਦ ਕਰਨੇ ਆ, ਤੇਰਾ ਦੇਣ ਆਪਾਂ ਸਾਰੀ ਉਮਰ ਨਹੀਂ ਪੁੱਤ ਦੇ ਸਕਣਾ।
ਨਹੀਂ, ਕੋਈ ਗੱਲ ਨਹੀਂ, ਇਹਦੀ ਜਗ੍ਹਾ ਤੇ ਕੋਈ ਹੋਰ ਹੁੰਦੀ ਤੇ ਮੈਂ ਆਪਣਾ ਫਰਜ਼ ਤਾਂ ਵੀ ਨਿਭਾਉਣਾ ਸੀ।
ਮੇਰੀ ਗੱਲ ਸੁਣ ਪੁੱਤ, ਤੂੰ ਕਿਉਂ ਨਹੀਂ ਬੋਲਦੀ? ਪੱਥਰ ਕਿਉਂ ਹੋਈ? ਬੋਲ ਹੁਣ।
ਮੈਂ ਕੀ ਬੋਲਾਂ ਮੰਮੀ ਹੁਣ?
ਹੁਣ ਕੀ ਬੋਲਾਂ? ਦਿਮਾਗ ਤੇਰਾ ਪੁੱਠਾ ਹੀ ਸੋਚਦਾ ਵਾ। ਚੱਲ ਅੰਦਰ, ਚੱਲ ਆ ਜਾ ਪੁੱਤ ਤੂੰ ਵੀ।
ਚਲੋ, ਆ ਜਾਓ ਪੁੱਤ, ਆ ਜਾਓ।
ਚੱਲ ਠੀਕ ਆ ਆਂਟੀ, ਮੈਂ ਚੱਲਦਾ ਵਾਂ।
ਨਹੀਂ ਨਹੀਂ ਪੁੱਤ, ਇਦਾਂ ਕਿੱਦਾਂ ਜਾਣਾ? ਮੈਂ ਚਾਹ ਪੀਤੇ ਤੋਂ ਬਿਨਾਂ ਨੀ ਜਾਣ ਦੇਣਾ ਹੁਣ।
ਉਹ ਨਹੀਂ ਨਹੀਂ, ਮੇਰੇ ਪੇਪਰ ਹੋਣ ਡੇ ਆ ਤੇ ਮੈਂ ਜਾਣਾ ਵਾ, ਮੈਂ ਤਾਂ ਕਰਕੇ ਮੈਨੂੰ ਥੋੜੀ ਛੇਤੀ ਆ।
ਪੁੱਤ, ਕੀ ਕਰਦਾ ਵਾ ਤੂੰ?
ਮੇਰੇ LLB ਦੇ ਪੇਪਰ ਆ, ਮੇਰੇ ਵੀ ਫਾਈਨਲ ਪੇਪਰ ਚੱਲਣ ਡੇ ਆ।
ਅੱਛਾ, ਤੂੰ ਵੀ LLB ਕਰਨ ਡਿਆ ਵਾ?
ਹਾਂਜੀ।
ਲੈ ਵੇਖ ਲਾ, ਇਹਨੂੰ ਵੀ ਇਹੋ ਪੜ੍ਹਾਈ ਕਰਾਈ ਆ ਤੇ ਵੇਖ ਲਾ ਮੱਤ ਕਿੱਦਾਂ ਮਾਰੀ ਗਈ ਇਹਦੀ। ਪੁੱਤ, ਪਿੰਡ ਕਿਹੜਾ ਤੇਰਾ?
ਮੇਰਾ ਨਾਲ ਦਾ ਪਿੰਡ ਹੀ ਆ।
ਅੱਛਾ ਅੱਛਾ, ਠੀਕ ਵਾ।
ਹਾਂਜੀ।
ਤੇ ਮੇਰੀ ਗੱਲ ਸੁਣ ਪੁੱਤ, ਆਪਣਾ ਨੰਬਰ ਹੀ ਦੇ ਜਾ, ਮੈਂ ਤੇਰੇ ਅੰਕਲ ਨੂੰ ਦੱਸੂਗੀ।
ਕੋਈ ਗੱਲ ਨਹੀਂ, ਲਿਖ ਲਓ ਨੰਬਰ, ਲਿਖ ਲਓ ਤੁਸੀਂ।
ਚੱਲ ਆ ਜਾ ਇੱਕ ਮਿੰਟ ਅੰਦਰ, ਫਿਰ ਮੈਂ ਲਿਖ ਲੈਨੀ।
ਯਾਰ ਇਹੋ ਹੀ ਦੋ ਚਾਰ ਘਰ ਸੀ, ਪਤਾ ਨਹੀਂ ਕੁੜੀ ਕਿੱਥੇ ਚਲ ਗਈ ਆ। ਉਹ ਗੁਰਪ੍ਰੀਤ ਕੇ ਘਰਾਂ ਤੱਕ ਤੇ ਮੈਂ ਫੇਰ ਆਇਆ ਵਾਂ ਹੈ। ਉਹ ਕਹਿੰਦੇ ਚਾਚਾ ਜੀ ਇੱਥੇ ਆਈ ਨੀ ਗੀ, ਪਤਾ ਨਹੀਂ ਕਿੱਥੇ ਚਲ ਗਈ ਉਹ ਹੈ। ਅੱਗੇ ਕਦੀ ਇਸ ਤਰ੍ਹਾਂ।
ਆ ਜਾਓ। ਮੇਰੀ ਗੱਲ ਸੁਣੋ।
ਹਾਂ, ਲੱਗਾ ਪਤਾ ਕੋਈ?
ਆ ਗਈ ਸਾਡੀ ਰਮਨ ਘਰ।
ਹੈ?
ਆ ਗਈ ਆ। ਉਹ ਤੇ ਨਾ ਕੋਈ ਭਲਾ ਮਾਨਸ ਮੁੰਡਾ ਸੀਗਾ, ਉਹਨੇ ਵਿਚਾਰੇ ਨੇ ਕਿਤੇ ਨਹਿਰ 'ਚ ਛਾਲ ਮਾਰਨ ਲੱਗੀ, ਉਹਨੇ ਬਚਾ ਲਈ ਆ।
ਉਹ ਤੇਰਾ ਭਲਾ ਹੋ ਜੇ, ਨਹਿਰ 'ਚ ਛਾਲ ਮਾਰਨ ਗਈ?
ਆਹੋ, ਸਾਡੀ ਕਿਸਮਤ ਚੰਗੀ ਸੀਗੀ ਕਿ ਮੌਕੇ ਤੇ ਪਹੁੰਚ ਗਿਆ ਵਿਚਾਰਾ ਤੇ ਉਹਨੇ ਜਾ ਕੇ ਤੇ ਬਚਾ ਕੇ ਤਾਂ ਘਰ ਛੱਡ ਕੇ ਗਿਆ। ਗੱਡੀ ਤੇ ਹੀ ਮੁੰਡਾ ਉਹ ਹੈ। ਆ ਲਾਗਲੇ ਪਿੰਡ ਦਾ ਵਾ।
ਹਾਏ, ਮੇਰੇ ਤੇ ਨਾ ਦਿਲ ਨੂੰ ਇੱਕ ਹੋਰ ਕੋਲਾ ਪਿਆ ਵਾ।
ਚੱਲ ਕੋਈ ਨਹੀਂ, ਏਦਾਂ ਨਾ ਕਰੋ, ਘਰ ਤੇ ਆ ਗਈ ਆ ਨਾ ਸਾਡੀ ਧੀ ਹੁਣ, ਹੈ ਤੇ ਠੀਕ ਵਾ ਨਾ।
ਹੈਂ ਪੁੱਤ, ਐਡੀ ਵੱਡੀ ਗਲਤੀ ਕੀ ਹੋ ਗਈ ਮੇਰੇ ਕੋਲ, ਐਡੀ ਵੱਡੀ ਸਜ਼ਾ ਦੇਣ ਲੱਗੀ ਸੀ ਤੂੰ ਹੈ?
ਡੈਡੀ, ਮੇਰੇ ਕੋਲ ਤੁਹਾਡਾ ਦੁੱਖ ਨਹੀਂ ਵੇਖਿਆ ਜਾਂਦਾ, ਫਿਰ ਮੈਂ ਚਲੇ ਗਈ।
ਇਹ ਤਾਂ ਕਰੀਦਾ ਹੁੰਦਾ ਵਾ ਹੈ?
ਮੈਨੂੰ ਬੜੀ ਬੇਇੱਜ਼ਤੀ ਜਿਹੀ ਮਹਿਸੂਸ ਹੋਈ, ਰਿਸ਼ਤਾ ਟੁੱਟਿਆ, ਸਾਰੀ ਤੁਸੀਂ ਤਿਆਰੀ ਕੀਤੀ।
ਉਹ ਦਫਾ ਢੱਠੇ ਖੂਹ ਚ ਪੈਂਦਾ ਰਿਸ਼ਤਾ ਹੈ। ਮੇਰੀ ਧੀ ਨੂੰ ਵੱਧ ਤੋਂ ਵੱਧ ਰਿਸ਼ਤੇ ਆ ਹੈ। ਇਹ ਥੋੜੀ ਗੱਲ ਵਾ ਵੀ ਇੱਕ ਵਾਰੀ ਨਾ ਤਲਾਕ ਹੋ ਗਈ ਤੇ ਮੁੜ ਕੇ ਮਰ ਹੀ ਜਾਣਾ ਵਾ। ਇਹ ਪੁੱਤ ਕਿੱਥੇ ਲਿਖਿਆ ਵਾ ਹੈ? ਜ਼ਿੰਦਗੀ ਦਾ ਸੰਘਰਸ਼ ਕਰਨਾ ਸਿੱਖੀਦਾ ਹੁੰਦਾ ਵਾ ਹੈ।
ਨਹੀਂ, ਮੈਨੂੰ ਬੜੀ ਬੇਇੱਜ਼ਤੀ ਮਹਿਸੂਸ ਹੋਈ।
ਮੈਂ ਤੁਹਾਨੂੰ ਪੁੱਤਾਂ ਵਾਂਗੂ ਪਾਲਿਆ ਵਾ, ਠੀਕ ਆ? ਤੇ ਇਹੋ ਜਿਹਾ ਕਿਤੇ ਕੰਮ ਕਿਤੇ ਮੁੜ ਕੇ ਨਾ ਕਰੀ, ਨਹੀਂ ਤੇ ਮੈਂ ਤੇ ਜਿੰਦੇ ਜੀ ਮਰ ਜੂ ਪੁੱਤ।
ਠੀਕ ਹੈ। ਠੀਕ ਹੈ ਡੈਡੀ, ਅੱਗੇ ਤੋਂ ਨਹੀਂ ਕਰਦੀ ਇੱਦਾਂ ਦਾ ਕੰਮ।
ਠੀਕ ਆ? ਅਸੀਂ ਤਾਂ ਸਾਰਾ ਟੱਬਰ ਸੁੱਕਣੇ ਪੈ ਗਏ ਸੀ। ਉਹ ਤੇ ਭਲਾ ਹੈ ਉਹ ਮੁੰਡੇ ਦਾ ਜਿਹੜਾ ਕੋਈ ਟਾਈਮ ਨਾਲ ਤੈਨੂੰ ਕਿਸੇ ਨੇ ਵੇਖ ਲਿਆ ਤੇ ਘਰ ਛੱਡ ਗਿਆ ਹੈ। ਨਹੀਂ ਤੇ ਸਾਡੇ ਪੱਲੇ ਕੀ ਰਹਿਣਾ ਸੀ? ਰਿਸ਼ਤੇ ਛੁੱਟੇ ਦੀ ਤੇ ਉਨੀ ਨਮੋਸ਼ੀ ਨਹੀਂ ਜਿੰਨੀ ਤੇਰੇ ਕੰਮ ਦੀ ਸਾਨੂੰ ਆਉਣੀ ਆ ਵੀ ਉਹਨਾਂ ਦੀ ਕੁੜੀ ਮਰ ਗਈ ਨਹਿਰੇ ਪੈ ਗਏ, ਕੀ ਲੋਕਾਂ ਨੂੰ ਤੂੰ ਜਵਾਬ ਦੇਣਾ ਸੀ ਆਪਾਂ?
ਠੀਕ।
ਚੱਲ ਕੋਈ ਨਹੀਂ, ਬਸ ਕਰੋ ਹੁਣ, ਇੰਨਾ ਸ਼ੁਕਰ ਕਰੋ ਵਾਹਿਗੁਰੂ ਦਾ ਕਿ ਸਾਡੀ ਧੀ ਠੀਕ ਠਾਕ ਘਰ ਆ ਗਈ ਆ।
ਪੁੱਤ, ਕਦੇ ਮੁੜ ਕੇ ਇਹੋ ਜਿਹਾ ਕੰਮ ਨਾ ਕਰੀ, ਤੈਨੂੰ ਮੈਂ ਦੱਸਾਂ ਗੱਲ, ਨਹੀਂ ਤਾਂ ਅਸੀਂ ਜਿੱਤ ਜਿੰਦੇ ਜੀ ਮਰ ਜਾਣਾ ਦੋਵਾਂ ਜੀਆਂ ਨੇ, ਤੈਨੂੰ ਦੱਸਾਂ ਗੱਲ।
ਠੀਕ। ਠੀਕ ਹੈ ਡੈਡੀ, ਨਹੀਂ
ਕੋਈ ਗੱਲ ਨਹੀਂ ਕੀ ਹੁੰਦੀ, ਰਿਸ਼ਤੇ ਖਸਮਾਂ ਨੂੰ ਖਾਣ, ਹੋਰ ਆ ਜਾਊਗਾ ਕੋਈ ਨਾ ਕੋਈ, ਕੋਈ ਗੱਲ ਨਹੀਂ ਗੀ।
ਕੋਈ ਨੀ ਪੁੱਤ, ਤੈਨੂੰ ਇੰਨਾ ਹੀ ਪੜਾਇਆ ਵਾ ਹੈ, ਤੂੰ ਐਡੀ ਛੇਤੀ ਹਾਰ ਮੰਨ ਲਈ। ਚੱਲ ਉੱਠ ਮੇਰੀ ਧੀ, ਤੂੰ ਆਰਾਮ ਕਰ ਤੇ ਮੈਂ ਤੈਨੂੰ ਰੋਟੀ ਬਣਾ ਕੇ ਦਵਾਂ।
ਠੀਕ ਹੈ।
ਚੱਲ ਜਾ ਆਪਣੇ ਅੰਦਰ। ਮਨਜਿੰਦਰ, ਵਾਹਿਗੁਰੂ ਦਾ ਸ਼ੁਕਰ ਕਰੋ ਕਿ ਸਾਡੀ ਧੀ ਠੀਕ ਠਾਕ ਘਰ ਆ ਗਈ ਆ ਹੈ। ਜੇ ਕਿਤੇ ਨਾ ਉਹ ਮੁੰਡਾ ਆਵੇ ਤੇ ਛਾਲ ਮਾਰ ਦਿੰਦੀ ਤਾਂ ਆਪਾਂ ਕੀ ਕਰਨਾ ਸੀਗਾ? ਅਸੀਂ ਤੇ ਜਿੰਦੇ ਜੀ ਮਰ ਜਾਣਾ ਸੀ।
ਉਹ ਵੀ ਕਿਤੇ ਪ੍ਰਮਾਤਮਾ ਨੇ ਕਿਤੇ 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 ਗੱਡੀ ਲੈ ਕੇ ਲੰਘਣ ਡਿਆ ਲਾਗੋ ਤੇ ਉਹਨੇ ਵੇਖ ਲਿਆ, ਨਹੀਂ ਤੇ ਲੋਕੀ ਸਾਹਮਣੇ ਤੜਫਦੇ ਹੁੰਦੇ, ਲੋਕੀ ਗੱਡੀ ਖਲਿਆਤਾ ਕੋਈ ਨਹੀਂਗਾ।
ਸਹੀ ਗੱਲ ਵਾ। ਕੋਈ ਨੀ, ਹਾਲਾਤਾਂ
ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਦੀ ਲੰਮੀ ਲੰਮੀ ਉਮਰ ਕਰੇ ਵਿਚਾਰੇ ਦੀ। ਹੈਂ?
ਉਹ ਰੱਬ ਬਣ ਕੇ ਆ ਗਿਆ ਸਾਡੇ ਵਾਸਤੇ।
ਉਹੋ ਤੇ ਗੱਲ ਵਾ।
ਜਿਹਨੇ ਸਾਡੀ ਧੀ ਨੂੰ ਬਚਾ ਲਿਆ। ਸੱਚੀ ਮੈਂ ਲੱਖ ਲੱਖ ਸ਼ੁਕਰ ਕਰਨ ਡਈ ਮਾਲਕ ਦਾ। ਬੀਬੀ ਤੇ ਨਵ ਵੀ ਨਾ ਪਰਲੇ ਮਹੱਲੇ ਗਈਆਂ ਵਾ। ਤੁਸੀਂ ਏਦਾਂ ਕਰੋ, ਤੁਸੀਂ ਦੋਵਾਂ ਨੂੰ ਆਵਾਜ਼ ਮਾਰ ਲਿਆਓ ਘਰ ਤੇ ਉਹਨਾਂ ਨੂੰ ਦੱਸ ਦੋ ਵੀ ਆ ਗਈਆਂ ਵਾ। ਉਹ ਵੀ ਤਰਲੇ ਲੈਂਦੀ ਫਿਰਨ ਡਈ ਆਪਣੀ ਭੈਣ ਵਾਸਤੇ ਵਿਚਾਰੀ, ਵੀ ਮੇਰੀ ਭੈਣ ਕਿੱਥੇ ਚਲ ਗਈ ਆ।
ਓਏ ਉਹੀ ਗੱਲ ਆ, ਮੈਂ ਕਹਿਣਾ ਕਿਸੇ ਨੂੰ ਪਤਾ ਲੱਗ ਗਿਆ ਮੁੜ ਕੇ ਤੇ ਲੋਕਾਂ ਨੇ ਖਲੋਣ ਨਹੀਂ ਦੇਣਾ। ਮੈਂ ਜਾਵਾਂ?
ਜਾਓ। ਚੱਲ ਸ਼ੁਕਰ ਆ ਮਾਲਕਾ, ਮੇਰੀ ਧੀ ਠੀਕ ਠਾਕ ਘਰ ਆ ਗਈ ਆ। ਚੱਲ ਇਹਨੂੰ ਰੋਟੀ ਬਣਾ ਕੇ ਦਵਾਂ ਹੁਣ ਮੈਂ ਵਿਚਾਰੀ ਨੂੰ।
ਪਤਾ ਨੀ ਉਹ ਕੁੜੀ ਘਰ ਆਈ ਆ ਕਿ ਨਹੀਂ ਆਈ। ਪੁੱਛਣੀ ਆ ਆਵਾਜ਼ ਮਾਰ ਕੇ ਜੀਵਨ ਨੂੰ, ਮੈਨੂੰ ਤੇ ਕਿਤੇ ਲੱਭੀ ਨਹੀਂ, ਕਿਸੇ ਪਾਸੇ ਨਹੀਂ ਪਤਾ ਲੱਗਾ ਮੈਨੂੰ ਕਿੱਧਰ ਚਲੀ ਗਈ ਕੁੜੀ। ਬੜੀ ਮਾੜੀ ਗੱਲ ਆ, ਜੇ ਕੁੜੀ ਨਾ ਲੱਭੀ ਤੇ ਕੀ ਕਰਾਂਗੇ, ਕਿੱਥੇ ਨੱਕ ਦਵਾਂਗੇ? ਬਹੁਤ ਮੁਸ਼ਕਲ ਹੋ ਜਾਣਾ ਸਾਡਾ ਤੇ, ਜੀਣਾ ਹੀ ਹਰਾਮ ਹੋ ਜਾਣਾ ਵਾ। ਕੀ ਕੀਤਾ ਇਹ ਕੁੜੀ ਨੇ, ਹੈਂ? ਇਹਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਕਿੱਧਰ ਨੂੰ ਚਲੀ ਗਈ। ਏਦਾਂ ਕਰਨੀ ਆ, ਹੁਣ ਜੀਵਨ ਨੂੰ ਆਵਾਜ਼ ਮਾਰ ਕੇ ਪੁੱਛਣੀ ਆ ਭਲਾ, ਸ਼ਾਇਦ ਅੰਦਰ ਆ ਗਈ ਹੋਵੇ। ਜੀਵਨ, ਏ ਜੀਵਨ।
ਆ ਗਈ ਬੀਜੀ।
ਆਹ ਪੁੱਤ, ਉਰਾਂ ਗੱਲ ਸੁਣ ਮੇਰੀ।
ਆ ਗਏ ਜੀ ਤੁਸੀਂ?
ਮੈਂ ਤੇ ਆ ਗਈ ਆ, ਮੈਨੂੰ ਤੇ ਕਿਤੇ ਨਹੀਂ ਪਤਾ ਲੱਗਾ ਕਿਸੇ ਗੱਲ ਦਾ ਵੀ ਕੁੜੀ ਦਾ ਵੀ ਕਿੱਥੇ ਆ ਤੇ ਕਿੱਥੇ ਨਹੀਂ। ਤੂੰ ਦੱਸ ਮੈਨੂੰ, ਕੁੜੀ ਘਰ ਆ ਗਈ ਆ?
ਆ ਗਈ ਆ। ਅੱਛਾ। ਆ ਗਈ ਆ ਕੁੜੀ ਘਰ, ਸ਼ੁਕਰ ਆ ਰੱਬ ਦਾ, ਹੈਂ, ਵੀ ਸਾਡੀ ਧੀ ਨਾ ਠੀਕ ਠਾਕ ਘਰ ਆ ਗਈ ਆ। ਉਹ ਤੇ ਭਲਾ ਹੋਵੇ ਉਹ ਮੁੰਡੇ ਦਾ।
ਅੱਛਾ।
ਇਹ ਤੇ ਸ਼ਦੈਣ ਨਹਿਰ 'ਚ ਛਾਲ ਮਾਰਨ ਲੱਗੀ ਸੀਗੀ।
ਹਾਂ, ਵੇਖੋ ਹੈਂ।
ਆਹੋ। ਤੇ ਮੱਤ ਮਾਰੀ ਗਈ ਕਿ ਜਦੋਂ ਲੱਗੀ ਨਹਿਰ 'ਚ ਛਾਲ ਮਾਰਨ ਤੇ ਮੁੰਡੇ ਨੇ ਆਣ ਕੇ ਵਿਚਾਰੇ ਨੇ ਬਚਾ ਲਈ ਤੇ ਆਪਣੀ ਗੱਡੀ ਵਿੱਚ ਸਾਡੇ ਘਰ ਛੱਡ ਕੇ ਗਿਆ ਈ।
ਮੱਤ ਮਾਰੀ ਕੁੜੀ ਦੀ। ਹਾਏ ਰੱਬਾ। ਲੈ ਦੱਸ।
ਆਹੋ।
ਕੀ ਚੰਦ ਚੜਾਉਣ ਲੱਗੀ ਸੀ ਕੁੜੀ, ਕਿੱਥੇ ਨੱਕ ਦੇਣਾ ਸੀ, ਅਸੀਂ ਕੀ ਕਰਦੇ?
ਨੱਕ ਕਾਹਦਾ ਦੇਣਾ ਸੀ? ਮੈਨੂੰ ਤਾਂ ਉਂਤਰਾ ਪਤਾ ਨਹੀਂ ਲੱਗਣ ਡਿਆ ਵੀ ਕਰੀਏ ਕੀ, ਅਸੀਂ ਤੇ ਜਿੰਦੇ ਹੀ ਮਰ ਗਏ ਸੀਗੇ।
ਇਹ ਮਰਨ ਵਾਲੀ ਗੱਲ ਵਾ, ਦੱਸ। ਕਿਸੇ ਨੇ ਆਖਣਾ ਸੀ ਕੀ ਹੋਇਆ ਖਰੇ, ਕਿਸੇ ਨੇ ਕੁਛ ਕਹਿਣਾ ਸੀ ਤੇ ਧੀਏ ਕਿਸੇ ਨੇ ਕੁਛ ਕਹਿਣਾ ਸੀ।
ਉਹੀ ਤੇ ਮੈਂ ਤੇ ਇਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਜਾਓ ਜਾ ਕੇ ਬੀਜੀ ਨੂੰ ਵੇਖ ਕੇ ਆਓ ਵੀ ਕਿੱਥੇ ਆ। ਤੇ ਆਂਦੇ ਵੀ ਉਹ ਵੀ ਪਤਾ ਹੀ ਕਰਨ ਗਏ ਹੋਣੇ ਵੀ ਸਾਡੀ ਕੁੜੀ ਆਈ ਆ ਕਿ ਨਹੀਂ ਆਈ।
ਹਾਂ, ਮੈਂ ਆਖਿਆ ਕਿਤੇ ਸਹੇਲੀਆਂ ਸਹੂਲੀਆਂ ਦੇ ਕਿਸੇ ਦੇ ਵੇਖਣੀ, ਸ਼ਾਇਦ ਕਿਤੇ ਬੈਠੀ ਹੋਵੇ।
ਨਾ, ਨਾ।
ਅੱਜ ਪੱਜ ਨਾਲ ਹੀ ਮੈਂ ਦੱਸਿਆ ਤੇ ਕਿਸੇ ਨੂੰ ਨਹੀਂ। ਹਾਂ। ਅੱਜ ਪੱਜ ਨਾਲ ਹੀ ਮੈਂ ਓਦਾਂ ਵੇਖ ਕੇ ਆਈ ਆ, ਪਰ ਮੈਨੂੰ ਮੈਂ ਕਿਹਾ ਲੱਭੀ ਨਹੀਂ ਕਿਤੇ, ਹੁਣ ਘਰ ਜਾ ਕੇ ਵੇਖਣੀ, ਸ਼ਾਇਦ ਘਰ ਆ ਗਈ ਹੋਵੇ, ਚੰਗਾ ਹੋ ਗਿਆ ਆ ਗਈ ਆ ਤੇ।
ਨਹੀਂ, ਨਹੀਂ।
ਆਹੋ।
ਆਹ ਤੇ ਮਾਰੇ ਨੇ ਸਾਡੀ ਸੁਣ ਲਈ ਆ ਕਿਤੇ, ਜੇ ਕਿਤੇ ਛਾਲ ਮਾਰ ਦਿੰਦੀ ਤੇ ਆਪਾਂ ਨੱਕ ਦੇਣ ਜੋਗੇ ਨਹੀਂ ਸੀ ਰਹਿਣਾ।
ਨਾ ਉਹ ਮੁੰਡਾ ਵੇਖਦਾ।
ਆਹੋ।
ਇਹ ਮਾਰ ਦਿੰਦੀ ਛਾਲ ਤੇ ਕੀ ਬਣ ਜਾਣਾ ਸੀ, ਹੈਂ?
ਬੜਾ ਔਖਾ ਹੋ ਜਾਣਾ ਸੀ।
ਲੋਕਾਂ ਨੇ ਆਖਣਾ ਖਰੇ ਕਿਹੜੀ ਗੱਲੋਂ ਪੈ ਗਈ ਨਹਿਰ 'ਚ।
ਗੱਲ ਤੇ ਹਾਂ ਹੋਈ ਆ ਨਾ।
ਸਾਨੂੰ ਗੱਲ ਕਰਨ ਜੋਗੇ ਲੋਕਾਂ ਰਹਿਣ ਨਹੀਂ ਦੇਣਾ ਕਿਤੇ।
ਉਹੀ ਦੁਨੀਆ ਦੇ ਕਿਹੜੇ ਮੂੰਹ ਫੜ ਲੈਣੇ ਆ।
ਨਾ।
ਕਿਸੇ ਨੇ ਕੁਛ ਕਹਿਣਾ ਸੀ, ਕਿਸੇ ਨੇ ਕੁਛ ਕਹਿਣਾ ਸੀਗਾ। ਇਹ ਤੇ ਮਾਲਕ ਨੇ ਸਾਡੀ ਇੱਜ਼ਤ ਪੱਤ ਰੱਖੀ ਆ ਕਿਤੇ।
ਇੱਜ਼ਤ ਰੱਖ ਲਈ, ਚਲੋ ਚੰਗਾ ਹੋ ਗਿਆ, ਉਹਦਾ ਭਲਾ ਹੋਏ ਜਿਹੜਾ ਵਿਚਾਰਾ ਉਹ ਚਲ ਗਿਆ, ਮੌਕਾ ਤੇ ਵੇਖ ਲਿਆ ਉਹਨੇ।
ਹਾਂਜੀ।
ਨਹੀਂ ਤੇ ਕੀ ਕਰਨਾ ਸੀ?
ਤੇ ਮੈਂ ਓਦਾਂ ਇੱਕ ਗੱਲ ਕਹਿਨੀ ਆ, ਹੈਂ, ਵੀ ਕੁੜੀ ਦਾ ਵੀ ਕੋਈ ਕਸੂਰ ਨਹੀਂਗਾ ਵਿਚਾਰੀ ਦਾ। ਉਹਨੂੰ ਸਦਮਾ ਏਡਾ ਵੱਡਾ ਲੱਗਾ ਵੀ ਉਹਨੇ ਹਾਰ ਕੇ ਇਹੋ ਗੱਲ ਸੋਚੀ ਵੀ ਮੈਂ ਰਹਿਣਾ ਹੀ ਨਹੀਂਗਾ।
ਰਹਿਣਾ ਹੀ ਨਹੀਂਗਾ, ਗੱਲ ਤੇ ਏਦਾਂ ਹੀ ਆ, ਗੱਲ
ਤੇ ਸਾਨੂੰ ਇਹ ਹੋ ਗਿਆ ਵੀ ਆਰਾਮ ਨਾਲ ਆਪਣੇ ਅੰਦਰ ਬੈਠੀ ਆ ਤੇ ਚੱਲ ਇਹਨੇ ਕੀ ਕਰ ਲੈਣਾ ਵਾ, ਓਦਾਂ ਸਾਨੂੰ ਇਹਦੀ ਰਾਖੀ ਰੱਖਣੀ ਚਾਹੀਦੀ ਸੀਗੀ।
ਪਤਾ ਨਹੀਂ ਨਾ ਇਸ ਗੱਲ ਦਾ।
ਆਹੋ।
ਵੀ ਇਹਨੇ ਆਹ ਕੰਮ ਸੋਚ ਲਿਆ ਉਹ ਦਿਲ ਦੇ ਵਿੱਚ।
ਉਹਨੇ ਤੇ ਮੌਕਾ ਹੀ ਵੇਖਿਆ ਵੀ ਸਾਰੇ ਉਧਰ ਉਧਰ ਹੋ ਗਏ ਆ ਤੇ ਚੁੱਪ ਕਰਕੇ ਨਿਕਲ ਗਿਆ।
ਉਹੀ ਨਾ,
ਹਾਂ, ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿਸੇ ਜੀ ਨੂੰ।
ਅਸੀਂ ਤੇ ਹੁਣ ਦੋਵਾਂ ਜੀਆਂ ਤਰਲੇ ਕੀਤੇ ਆ ਵੀ ਪੁੱਤ ਸਾਡੀ ਇੱਜ਼ਤ ਵੱਲ ਵੇਖ ਤੇ ਕੋਈ ਗੱਲ ਨੀ ਗੀ, ਹੈਂ ਅਜੇ ਕਿਹੜੀ ਉਮਰ ਤੇਰੀ ਲੰਘ ਗਈ ਆ, ਆਪੇ ਪਰਮਾਤਮਾ ਨੇ ਕੀ ਪਤਾ ਕਿੱਡਾ ਕੁ ਵਧੀਆ ਤੇਰੇ ਵਾਸਤੇ ਸਭ ਕੁਛ ਰੱਖੀ ਵੇਖਿਆ ਵਾ।
ਆਹ। ਆਹ ਕੀ ਪਤਾ ਇਹਨੂੰ ਚੰਗਾ ਹੀ ਨਹੀਂ ਗੱਲ ਬਣ ਜਾਣੀ ਕਿਤੇ, ਮਹਾਰਾਜ ਨੇ ਬਣਾ ਦੇਣੀ, ਇਹ ਕਿਹੜੀ ਗੱਲ ਆ।
ਆਹ। ਤੇ ਆਹ ਹਿਸਾਬ ਕਿਤਾਬ
ਹੁੰਦੇ ਵੀ ਆਏ, ਹਟਦੇ ਵੀ ਆਏ ਰਿਸ਼ਤੇ, ਤੇ ਇਹ ਕਿੰਨਾ ਕੁ ਕੰਮ ਆ ਕਿਤੇ ਬੜਾ ਵੱਡਾ।
ਉਹ ਤੇ ਗੱਲ ਆ। ਚੱਲ ਕੋਈ ਗੱਲ ਨੀ, ਉਹਨਾਂ ਦੀ ਕਿਸਮਤ ਨਖੱਤਿਆਂ ਦੀ ਮਾੜੀ ਜਿਨ੍ਹਾਂ ਨੇ ਜਵਾਬ ਦਿੱਤਾ ਸਾਡੀ ਧੀ ਨੂੰ।
ਆਹ। ਉਹਨਾਂ ਦੀ ਮਾੜੀ ਮਾੜੀ ਪੜ੍ਹੀ ਲਿਖੀ ਕੁੜੀ ਸੀ, ਸਭ ਕੁਛ ਸੀਗਾ, ਕਿਹੜੀ ਉਹ ਬੇਅਕਲ ਸੀ।
ਹਾਂ। ਆਹ ਕਿਹੜਾ ਘਾਟਾ ਸੀ ਕਿਸੇ ਚੀਜ਼ ਦਾ।
ਹਾਂ, ਕੋਈ ਗੱਲ ਹੀ ਨਹੀਂ।
ਪਰ ਨਾ ਪਤਾ ਨੀ ਕੀ ਉਹਨਾਂ ਦੇ ਦਿਮਾਗ ਵਿੱਚ ਕੀੜਾ ਵੜ ਗਿਆ, ਕੀ ਉਹਨਾਂ ਨੇ ਸੋਚ ਕੇ ਨਾ ਕਰਤੀ।
ਕੀ ਪਤਾ ਕਿ ਚੁੱਕਣਾ ਕਿਸੇ ਨੇ ਯਾਦ ਦਿੱਤੀ, ਕੀ ਕੀਤਾ ਕੀ।
ਹਾਂ।
ਦੁਨੀਆ ਬੜੀ ਮਾੜੀ ਆ ਅੱਜ ਕੱਲ੍ਹ, ਲੋਕੀ ਜਿਹੜੇ ਆ ਨਾ ਕਿਸੇ ਦੇ ਧੀ ਪੁੱਤ ਨੂੰ ਵੇਖ ਨਹੀਂ ਸਿਖਾਉਂਦੇ ਵੀ ਕਿਤੇ ਚੱਜ ਦੇ ਥਾਂ ਚੱਲ ਜੂਗਾ ਜਾਂ ਕਿਸੇ ਦਾ ਪੁੱਤ ਵਿਆਹ ਜੂ ਚੰਗੇ ਥਾਂ ਜਾਂ ਕਿਸੇ ਦੀ ਧੀ ਵਿਆਹੀ ਜਾਊਗੀ।
ਹਾਂ। ਆਹ ਸਹੀ ਗੱਲ ਵਾ।
ਆਹੋ, ਅੱਜ ਕੱਲ੍ਹ ਨੀ ਲੋਕੀ ਵੇਖ ਸਿਖਾਉਂਦੇ ਧੀਏ।
ਆਹੋ, ਤੇ ਮੈਂ ਹੁਣ ਉਹਨੂੰ ਰੋਟੀ ਪਕਾ ਕੇ ਦੇ ਕੇ ਆਈ ਆ ਤੇ ਅੰਦਰ ਰਜਾਈ ਦਿੱਤੀ ਆ, ਮੈਂ ਕਿਹਾ ਤੂੰ ਆਰਾਮ ਨਾਲ ਬਹਿ।
ਆਹੋ। ਅੱਛਾ, ਖਾਧੀ ਰੋਟੀ ਬੁਰਕੀ?
ਆਹੋ, ਖਵਾਲੀ ਆ ਹੁਣ ਮੈਂ। ਤੇ ਮੈਂ ਕਿਹਾ ਤੂੰ ਚੁੱਪ ਕਰਕੇ ਬਹਿ, ਮੈਂ ਕਿਹਾ ਕੋਈ ਗੱਲ ਨੀ, ਜਦੋਂ ਸਾਨੂੰ ਕੋਈ ਗੱਲ ਨੀ ਗੀ ਤੇ ਤੂੰ ਮੈਂ ਕਿਹਾ ਕਿਉਂ ਇੰਨਾ ਸੋਚ ਲਿਆ।
ਚਲੋ ਚੰਗਾ ਹੋ ਗਿਆ। ਆਹ, ਤੈਨੂੰ ਕਾਹਦਾ ਫਿਕਰ ਹੈ ਇੰਨਾ? ਫਿਕਰ ਕਰਨ ਨੂੰ ਅਸੀਂ ਜੋ ਹੈਗੇ ਆ, ਹੈਂ, ਤੂੰ ਕਿਉਂ ਫਿਕਰ ਕਰਨੀ ਆ?
ਆਹੋ। ਤੇ ਹੁਣ ਤੇ ਆਂਦੀ ਮੰਮੀ ਗਲਤੀ ਹੋ ਗਈ ਆ ਮੇਰੇ ਕੋਲ, ਤੇ ਮੁੜ ਕੇ ਮੈਂ ਨਹੀਂ ਕਰਦੀ।
ਇਹੋ ਜਿਹਾ ਨਾ ਕਿਤੇ ਕੰਮ ਆ ਮੁੜ ਕੇ ਕਰੀ, ਅਸੀਂ ਕਿੱਥੇ ਨੱਕ ਦੇਣਾ ਵਾ, ਸਾਡੀ ਇੱਜ਼ਤ ਵੱਲ ਵੀ ਧੀਏ ਵੇਖ।
ਹਾਂ। ਮੈਂ ਤਾਂ ਅੱਗੇ ਵੇਖਣੀ, ਮੈਂ ਬੀਜੀ ਵਿਚਾਰੀ ਪਤਾ ਨੀ ਕਿੱਥੇ ਠੇਡੇ ਖਾਂਦੀ ਫਿਰਦੀ ਹੋਣੀ ਆ, ਕਿੱਥੋਂ ਵੇਖਦੀ ਹੋਣੀ ਆ।
ਇਹੋ ਹੀ ਵੇਖਣ ਮੈਂ ਕਿਹਾ ਸਹੇਲੀਆਂ ਸਹੂਲੀਆਂ ਦੇ ਸ਼ਾਇਦ ਬੈਠੀ ਹੋਏ ਤੇ ਕਈ ਵਾਰ ਆਂਦੀ ਹੋਏਗੀ ਨਾ ਦੱਸਿਓ ਤੁਸੀਂ, ਤੇ ਚੱਲ ਮੈਂ ਆਪ ਹੀ ਵੇਖ ਆਉਂਦੀ ਹਾਂ ਜਾ ਕੇ।
ਹਾਂ। ਉਹੀ ਨਾ।
ਆਹੋ।
ਚੱਲ ਕੋਈ ਨੀ, ਸ਼ੁਕਰ ਵਾ ਮਾਲਕ ਦਾ, ਇੱਜ਼ਤ ਬਚ ਗਈ ਸਾਡੀ।
ਬੜਾ ਹਾਂ, ਸ਼ੁਕਰ ਹੋਇਆ ਚਲੋ ਘਰ ਧੀ ਆ ਗਈ ਆ।
ਹਾਂ। ਹਾਂ।
ਕਿਸੇ ਨੂੰ ਪਤਾ ਲੱਗਾ, ਕਿਸੇ ਨੂੰ ਨਹੀਂ ਲੱਗਾ, ਕਿਸੇ ਨੂੰ ਕੀ ਪਤਾ ਲੱਗਣਾ ਵਾ, ਕੋਈ ਗੱਲ ਨਾ ਕਰੇ ਤੇ, ਹੈ ਕਿ ਨਹੀਂ?
ਹੋਰ ਕੀ। ਚੱਲ ਸਹੀ ਗੱਲ ਵਾ।
ਹਾਂ, ਚੁੱਪ ਕਰਕੇ ਚਲੀ ਗਈ ਤੇ ਉਹ ਮੁੰਡਾ ਵਿਚਾਰਾ ਛੱਡ ਗਿਆ ਤੇ ਗੱਲ ਮੁੱਕ ਗਈ।
ਆਹ। ਮੈਂ ਤੇ ਉਹਦਾ ਆਨੀ ਉਹਦਾ ਭਲਾ ਹੋਵੇ ਕਿਤੇ, ਰੱਬ ਨੇ ਆਪੇ ਕਿਤੇ ਘੱਲਿਆ ਉਹਨੂੰ।
ਮਹਾਰਾਜ ਨੇ ਘਲਾਤਾ।
ਹੈਂ ਮਾਰੇ ਨੇ ਘਲਾਇਆ ਕਿਤੇ ਉਹਨੂੰ।
ਜਿੱਦਾਂ ਤਾਂ ਚੜ ਕੇ ਲੱਗੀ ਸੀ ਮਾਰਨ, ਨਾ ਉਹ ਵੇਖਦਾ ਤੇ ਕੀ ਬਣਨਾ।
ਆਹੋ। ਇੱਕ ਮਿੰਟ ਵਿੱਚ ਹੀ, ਇੱਕ ਮਿੰਟ 'ਚ ਸਭ ਕੁਛ ਹੋ ਜਾਣਾ ਸੀਗਾ।
ਘੜੀ ਨਹੀਂ ਲੱਗਣੀ ਧੀਏ, ਤੇ ਸਾਡੀ ਇੱਜ਼ਤ ਨਹੀਂ ਰਹਿਣੀ, ਅਸੀਂ ਗੱਲ ਕਰਨ ਜੋਗੇ ਨਹੀਂ ਰਹਿਣਾ ਕਿਤੇ।
ਆਹੋ। ਸਾਡੀ ਇੱਜ਼ਤ ਨਹੀਂ ਰਹਿਣੀ। ਨਾ ਨਾ।
ਹਾਂ।
ਤੇ ਮੇਰੀ ਗੱਲ ਸੁਣੋ, ਤੁਸੀਂ ਭੁੱਖੇ ਭਾਣੇ ਤੁਰੇ ਫਿਰਨ ਡੇ ਸਵੇਰ ਦੇ, ਉੱਠੋ ਤਾਂ ਤੁਹਾਨੂੰ ਮੈਂ ਰੋਟੀ ਪਕਾ ਕੇ ਦੇਵਾਂ।
ਚੱਲ ਕੋਈ ਨੀ ਧੀਏ, ਖਾ ਲੈਨੇ ਆ ਰੋਟੀ ਤੇ ਖਾਣੀ ਆ।
ਆਹ ਆ ਜਾਓ, ਆ ਜਾਓ, ਆ ਜਾਓ, ਮੈਂ ਲਾਉਣੀ ਆ ਤੇ ਆ ਜਾਓ।
ਇਹ ਵੀ ਚੰਗਾ ਹੋ ਗਿਆ ਜਿਹੜੀ ਲੱਭ ਪਈ ਆ ਤੇ ਆ ਗਈ ਆ ਘਰ। ਸਾਨੂੰ ਤੇ ਇਹੋ ਫਿਕਰ ਮਾਰਨ ਡਿਆ ਵੀ ਹਾਏ ਕਿੱਥੇ ਚਲੀ ਗਈ, ਕਿੱਥੇ ਪੈ ਗਈ, ਕੀ ਕਰਾਂਗੇ, ਕੋਈ ਸਮਝ ਨਹੀਂ ਆਉਣ ਡਈ ਕਿਸੇ ਗੱਲ ਦੀ, ਦਿਮਾਗ ਹੀ ਨਹੀਂ ਕੰਮ ਕਰਨ ਡਿਆ ਵੀ ਕੀ ਕਰੀਏ ਹੁਣ, ਕਿੱਧਰ ਨੂੰ ਜਾਈਏ। ਚਲੋ ਸ਼ੁਕਰ ਵਾ ਉਹਦਾ ਭਲਾ ਹੋਏ ਵਿਚਾਰੇ ਦਾ, ਛੱਡ ਗਿਆ ਘਰ ਆਣ ਕੇ ਵਿਚਾਰਾ।
ਠੰਡ ਹੀ ਬੜੀ ਹੋ ਗਈ, ਕਰਨਾ ਕੀ ਹੈ।
ਵੇ ਲਖਬੀਰ, ਮੈਂ ਕਦੇ ਦੀ ਰਸੋਈ ਚੋਂ ਵੇਖਣ ਡਈ ਆ, ਤੂੰ ਗੁੰਮ ਸੁੰਮ ਜਿਹਾ ਬੈਠਾ ਕੱਲ ਦਾ।
ਹਾਂਜੀ। ਹਾਂਜੀ।
ਜੇ ਕੋਈ ਗੱਲ ਹੈਗੀ ਆ ਤਾਂ ਤਾਂ ਵੀ ਦੱਸ।
ਉਹ ਗੁੰਮ ਸਿਮ ਜਿਹਾ ਕੀ ਪੈਣਾ ਵਾ।
ਹਾਂ।
ਕੱਲ ਸਵੇਰੇ ਇੱਕ ਗੱਲ ਹੋ ਗਈ ਬੜੀ ਵੱਡੀ।
ਗੱਲ ਹੋ ਗਈ?
ਮੈਂ ਤੁਹਾਨੂੰ ਦੱਸਣਾ ਸੀ, ਮੈਨੂੰ ਚੇਤਾ ਭੁੱਲ ਗਿਆ।
ਵੇ ਬੁਝਾਰਤਾਂ ਜਿਹੀਆਂ ਪਾਈ ਜਾਣ ਡਿਆ ਵਾਂ, ਸਿੱਧੀ ਸਿੱਧੀ ਗੱਲ ਦੱਸ, ਹੋਇਆ ਕੀ ਆ?
ਉਹ ਜਦੋਂ ਮੈਂ ਘਰੋਂ ਗੱਡੀ ਨਹੀਂ ਲੈ ਗਿਆ ਤੇ ਆਹ ਨਹਿਰ ਨਹੀਂ ਆਉਂਦੀ ਚੋਪੜੇ ਵਾਲੀ, ਇਹ ਲੱਗਾ ਕ੍ਰੋਸ ਕਰਨ।
ਆਹੋ। ਆਹੋ। ਅੱਛਾ।
ਤੇ ਉੱਥੇ ਕੁੜੀ ਇੱਕ ਤੁਰੀ ਜਾਣ ਡਈ ਪਹਿਲਾਂ ਉਧਰ ਨੂੰ।
ਹਾਂ।
ਤੇ ਮੈਨੂੰ ਲੱਗਾ ਸੀ ਸ਼ਾਇਦ ਕੋਈ ਕ੍ਰੋਸ ਕਰਨ ਵਾਲੀ ਉਦਾਂ ਹੀ। ਨਹਿਰ ਲੱਗ ਜਾ ਕੇ ਖਲੋ ਗਈ ਤੇ ਉੱਤੇ ਚੜ੍ਹ ਕੇ ਨਾ ਪੋਲਾਂ ਜਿਹਾ ਤੇ ਛਾਲ ਲੱਗੀ ਮਾਰਨ।
ਤੇ ਫੇਰ?
ਮੈਂ ਫਿਰ ਗੱਡੀ ਰੋਕ ਕੇ ਤੇ ਮੈਂ ਬਚਾਇਆ ਉਹਨੂੰ।
ਤੇ ਮੈਂ ਉਹਨੂੰ ਘਰ ਛੱਡ ਕੇ ਆਇਆ ਮੁੜ ਕੇ।
ਜਾ ਵੇ, ਤੇਰਾ ਵੀ ਦਿਮਾਗ ਨਖੱਤਿਆ ਹੈ ਨਹੀਂ। ਉਦਾਂ ਤੂੰ ਕਹਿੰਦਾ ਮੈਂ ਬੜਾ ਪੜ੍ਹਿਆ ਲਿਖਿਆ ਵਾਂ, ਸਵਾਹ ਪੜ੍ਹਿਆ ਲਿਖਿਆ ਵਾਂ। ਜੇ ਤੂੰ ਬਚਾਉਣ ਡਿਆ ਹਾਂ ਨਾ, ਤੇ ਲਾਗੇ ਸ਼ਾਗੇ ਕੋਈ ਵੇਖਦਾ ਨਾ, ਉਹਨੇ ਇਹ ਗੱਲ ਨਹੀਂ ਸੀ ਕਹਿਣੀ ਵੀ ਇਹ ਬਚਾਉਣ ਡਿਆ ਵਾ, ਉਲਟਾ ਤੇਰੇ ਤੇ ਚੱਕਰ ਚੱਲ ਜਾਣਾ ਸੀ।
ਉਹ ਨਹੀਂ ਨਹੀਂ, ਉਹਨੇ ਮੈਨੂੰ ਬਾਅਦ ਚ ਸਾਰੀ ਗੱਲ ਦੱਸੀ ਵੀ ਕਿਹੜੀ ਗੱਲੋਂ ਮੈਂ ਲੱਗੀ ਆਂ ਛਾਲ ਮਾਰਨ। ਮੈਂ ਫਿਰ ਉਹਨੂੰ ਘਰ ਵੀ ਛੱਡ ਕੇ ਆਇਆ ਵਾਂ।
ਲੈ ਦੱਸ, ਕੱਲ ਦਾ ਤੂੰ ਉਹਨੂੰ ਘਰ ਛੱਡ ਕੇ ਆਇਆ ਵਾ, ਆਣ ਕੇ ਤੂੰ ਮਾਂ ਪਿਓ ਨਾਲ ਇੱਕ ਵਾਰ ਗੱਲ ਨਹੀਂ ਕੀਤੀ। ਨਾ ਮਾਂ ਪਿਓ ਸ਼ਦਾਈ ਆ, ਅਸੀਂ ਤਾਂ ਤੈਨੂੰ ਬਾਹਰ ਕੰਮ ਘੱਲਦੇ ਆ ਵੀ ਜਾਂ ਕਾਲਜ ਚੱਲਿਆ ਵਾਂ ਜਾਂ ਕਿਸੇ ਕੰਮ ਚੱਲਿਆ ਵਾਂ, ਸਾਨੂੰ ਕੀ ਪਤਾ ਵਾ ਬਾਹਰ ਕੀ ਕਰਦਾ ਫਿਰਦਾ ਵਾ।
ਉਹ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ, ਉਹਨੇ ਵੀ ਇਹੀ ਕਰਨਾ ਸੀ।
ਵੀ ਇਹੋ ਜਿਹੀਆਂ ਨਹੀਂ ਮਰਦੀਆਂ ਹੁੰਦੀਆਂ। ਕੀ ਪਤਾ ਕਿਹੜੀ ਗੱਲੋਂ ਮਰਨ ਲੱਗੀ ਸੀ, ਤੈਨੂੰ ਸੱਚੀ ਗੱਲ ਦਾ ਪਤਾ? ਕੀ ਦੱਸਿਆ ਤੈਨੂੰ ਫਿਰ ਉਹਨੇ?
ਉਹ ਸੱਚੀ ਗੱਲ ਮੈਨੂੰ ਉਹਨੇ ਇਹ ਦੱਸੀ, ਆਂਦਾ ਹੋਇਆ ਸੀ ਰਿਸ਼ਤਾ, ਤੇ ਜਿੱਦਾਂ ਅੱਜ ਚੂੜੀਆਂ ਚੜ੍ਹਨੀਆਂ ਸੀ, ਕਹਿੰਦੀ ਮੁੰਡਿਆਂ ਵਾਲਿਆਂ ਨੇ ਨਾਂਹ ਕਰਤੀ ਰਿਸ਼ਤੇ ਤੋਂ।
ਅੱਛਾ।
ਇਸ ਕਰਕੇ ਨਾ ਸਾਡੇ ਘਰੇ ਬੜਾ ਕੰਮ ਖਰਾਬ ਹੋਇਆ ਪਿਆ ਸੀ, ਸਾਰੇ ਜਣੇ ਬੜੇ ਅਪਸੈਟ ਸੀ। ਕਹਿੰਦੀ ਮੈਂ ਆਪਣੇ ਘਰ ਸਾਰੇ ਜਣਿਆਂ ਨੂੰ ਫੰਕਸ਼ਨ ਤੇ ਸੱਦਿਆ ਸੀ, ਆਪਣੀਆਂ ਸਹੇਲੀਆਂ ਨੂੰ ਸੱਦਿਆ ਸੀ। ਕਹਿੰਦੀ ਮੈਂ ਤੇ ਬਾਹਰ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਰਹੀ। ਕਹਿੰਦੀ ਮੈਂ ਇਸ ਕਰਕੇ ਮੈਂ ਘਰੋਂ ਭੱਜ ਕੇ ਆਈ ਹਾਂ ਤੇ ਮੈਂ ਲੱਗੀ ਹਾਂ ਛਾਲ ਮਾਰਨ ਅੱਜ।
ਆਹੋ, ਛਾਲ ਮਾਰ ਦਿੰਦੀ ਨਾ ਤੇ ਤੇਰਾ ਲਾ ਦਿੰਦੀ ਨਾਂ, ਤੂੰ ਸਾਰੀ ਉਮਰ ਬੱਝੇ ਨੇ ਮਰ ਜਾਣਾ ਸੀ। ਇਹੋ ਜਿਹੀ ਹਮਦਰਦੀ ਘੱਟ ਹੀ ਕਰਿਆ ਕਰ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਤੈਨੂੰ ਤੇ ਉਹਨੇ ਆਹ ਦੱਸਤੀ, ਵਿਚਲੀ ਗੱਲ ਦਾ ਕੀ ਪਤਾ ਕੀ ਗੱਲ ਤੇ ਕੀ ਨਹੀਂ।
ਨਹੀਂ ਨਹੀਂ, ਮੈਂ ਉਹਨਾਂ ਦੇ ਘਰੇ ਗਿਆ ਨਾ, ਉਹਨਾਂ ਨੇ ਵੀ ਇਹੀ ਗੱਲ ਦੱਸੀ। ਉਹਦੇ ਵਿਚਾਰੇ ਲੱਭਣ ਡਏ ਸੀ।
ਲੱਭਣ ਡਏ ਸੀ। ਵੀ ਅੱਜ ਕੱਲ ਕਲਯੁਗ ਵਾ, ਭਲਾ ਕਰਨ ਦਾ ਸਮਾਂ ਹੈ ਨਹੀਂ ਉਹ।
ਹੈ ਤਾਂ ਸਹੀ, ਤੁਹਾਡੀ ਗੱਲ ਸਹੀ, ਪਰ ਕੀ ਕਰਾਂ, ਮੇਰੀ ਅੱਖਾਂ ਸਾਹਮਣੇ ਹੋਣ ਡਿਆ ਸਾਰਾ ਕੁਝ।
ਚੱਲ ਤੂੰ ਉਹਨੂੰ ਬਚਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਘਰ ਛੱਡਣ ਚਲ ਗਿਆ ਹਾਂ। ਤੇਰੇ ਵਿੱਚ ਕਿੰਨੀ ਕੁ ਅਕਲ ਵਾ? ਜੇ ਇਸ ਗੱਲ ਦਾ ਤੇਰੇ ਪਿਓ ਨੂੰ ਪਤਾ ਲੱਗਾ ਨਾ, ਤੇਰੀ ਸੇਵਾ ਉਹਨੇ ਚੰਗੀ ਕਰਨੀ ਫਿਰ।
ਤੇ ਮੈਂ ਜੇ ਉਹਨੂੰ ਉੱਥੇ ਛੱਡ ਦਿੰਦਾ, ਉਹਨੇ ਛਾਲ ਤੇ ਫੇਰ ਮਾਰ ਦੇਣੀ ਸੀ।
ਤੇ ਮਰਦੀ ਪਰਾਂ, ਜਿਹੜੀ ਮਾਸੀ ਦੀ ਧੀ ਸੀ ਵੀ ਤੈਨੂੰ ਇੰਨਾ ਦੁੱਖ ਆਉਣ ਡਿਆ ਸੀ ਉਹਦਾ।
ਉਹ ਜਦੋਂ ਮੈਂ ਉਹਨਾਂ ਦੇ ਘਰ ਦੇ ਗਿਆ ਨਾ, ਤੇ ਬੁਰਾ ਹਾਲ ਤੇ ਉਹਨਾਂ ਦਾ ਹੋਇਆ ਪਿਆ ਸੀ ਸਾਰਿਆਂ ਦਾ। ਮਾਂ ਦੀ ਵਿਚਾਰੀ ਰੋ ਰੋ ਕਮਲੀ ਹੋਈ ਪਈ ਸੀ।
ਤੇ ਮਾਂ ਨੇ ਅੱਖਾਂ ਮੀਟੀਆਂ ਸੀ ਜਦੋਂ ਘਰੋਂ ਨਿਕਲ ਕੇ ਆਈ ਸੀ, ਕੋਈ ਜੀ ਨਹੀਂ ਵੇਂਹਦਾ।
ਓਏ ਉਹ ਤੇ ਆਂਦੇ ਸੀ ਸਾਰੇ ਜਣੇ ਲੱਭਣ ਤੇ ਡਏ ਹਾਂ। ਜਿਹੜੀ ਉਹਦੀਆਂ ਸਹੇਲੀਆਂ ਹੈਗੀਆਂ ਸੀ, ਉਹਨਾਂ ਦੇ ਘਰ ਵੀ ਗਏ ਆ, ਫੋਨ ਵੀ ਕੀਤੇ ਸਾਰਿਆਂ ਨੂੰ, ਉਹ ਆਂਦੇ ਇੱਥੇ ਆਈ ਨਹੀਂ।
ਚੱਲ ਹੁਣ ਤੇ ਜਿਹੜੀ ਗਲਤੀ ਕਰਤੀ ਆ ਨਾ, ਤੇ ਠੀਕ ਵਾ, ਗਾਂਹ ਤੋਂ ਨਾ ਇਹੋ ਜਿਹਾ ਕੰਮ ਨਾ ਕਿਤੇ ਕਰੀਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਨਹੀਂ ਤੁਹਾਨੂੰ ਪੁੱਛੇ ਬਗੈਰ ਕੋਈ ਵੀ ਕੰਮ ਕਰਦਾ।
ਉਲਟਾ ਪੈ ਜਾਣਾ ਸੀ ਤੇਰੇ ਤੇ।
ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਖਿਆਲ ਮੈਂ ਖਿਆਲ ਰੱਖੂੰ ਅੱਗੇ ਤੋਂ, ਕੋਈ ਨਹੀਂ, ਨਹੀਂ ਇਦਾਂ ਦੀ ਕੋਈ ਵੀ ਗੱਲ ਹੁੰਦੀ।
ਤੇ ਵੇਂਹਦਾ ਰਹਿਣਾ ਫਿਰ। ਧਿਆਨ ਰੱਖੀਂ ਹੁਣ ਇਸ ਗੱਲ ਦਾ।
ਹਾਂਜੀ ਹਾਂਜੀ।
ਮੁੜ ਕੇ ਤੇਰੇ ਵਰਗਿਆਂ ਨੂੰ ਫੜ ਕੇ ਨਾ ਦੰਬੜ ਲਾਉਂਦੇ ਹੁੰਦੇ ਅੰਦਰ ਵਾੜ ਕੇ ਚੰਗੀ।
ਕੋਈ ਗੱਲ ਨਹੀਂ। ਗੱਲ ਤੇ ਇਹਨਾਂ ਦੀ ਵੀ ਠੀਕ ਹੀ। ਜੇ ਕਿਤੇ ਕੰਮ ਪੁੱਠਾ ਪੈ ਜਾਂਦਾ, ਉਹਨਾਂ ਨੇ ਨਾਂ ਹੀ ਮੇਰਾ ਲਾ ਦੇਣਾ ਸੀ। ਇਹੀ ਮੈਨੂੰ ਧੱਕਾ ਦੇਣ ਡਏ ਨਹਿਰ 'ਚ। ਚੱਲ ਕੋਈ ਨਹੀਂ, ਅੱਗੇ ਤੋਂ ਕੋਈ ਗੱਲਬਾਤ ਹੋਈ, ਪਹਿਲਾਂ ਫੋਨ ਕਰ ਲਿਆ ਕਰਾਂਗੇ ਇਹਨਾਂ ਨੂੰ। ਐਵੇਂ ਆਪਣੇ ਸਿਰ ਗੱਲ ਕਰਨੀ।